ਇਸ ਵੇ ਚਾਰ ਮਹੀਨੇ ਤੋਂ ਵਾਪਸ ਆਏ ਤੋਂ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਨਸ਼ਾ ਜਿਤ ਨਸ਼ਾ ਬੁਰਦ ਜਿਆ ਚੱਲ ਰਿਹਾ ਉਹਦੇ ਤਹਿਤ ਸਾਡੇ ਮਾਨਯੋਗ ਡੀਆਈਜੀ ਸਰ ਸਦਾ ਨਾਨਕ ਸਿੰਘ ਜੀ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿੰਦਰ ਸਿੰਘ ਜੀ ਉਹਨਾਂ ਦੇ ਸਖਤ ਹਦਾਇਤਾਂ ਤੇ ਵੱਡਾ ਜਿਹੜਾ ਨਸ਼ਾ ਬੁਰਦ ਮਹਿੰਮ ਚੱਲੀ ਸੀ ਜਿਹਦੇ ਨਿਗਰਾਨੀ ਸਾਡੇ ਜਿਹੜੇ ਐਸਪੀ ਡੀ ਸਾਹਿਬ ਨੇ ਖਰੀਅ ਦਿੱਤੇ ਜੀ ਅਵੀ ਅਟਾਰੀ ਸੌਗਵੀ ਜਨ ਨੂੰ ਉਸ ਵੇਲੇ ਕਾਮਯਾਬੀ ਮਿਲ ਗਿਆ ਜਦੋਂ ਸਾਡੇ ਐਸ ਐਚਓ ਘੰਡਾ ਦੀ ਸਾਡੀ ਟੀਮ ਜਿਹੜੀ ਹੈ ਸਈ ਰਾਜੀਵੀ ਸਿੰਘ ਐਂਡ ਚਾਂਚਾਨਗਰ ਇਹਨਾਂ ਕੋਲ ਇਨਫੋਰਮੇਸ਼ਨ ਸੀ ਕਿ ਨੌਜਵਾਨ ਜਿਹੜਾ ਵਾ ਨਸ਼ਿਆਂ ਦਾ ਪੰਦਾ ਕਰਦਾ ਤੇ ਉਹ ਸ਼ਹਿਰ ਵੱਲ ਨੂੰ ਬਾਰਡਰ ਸਾਈਡ ਤੋਂ ਜਿਹੜਾ ਵਾ ਖੇਪ ਲੈ ਕੇ ਜਾ ਰਿਹਾ ਹੈ ਤੇ ਇਸ ਨੂੰ ਰਸਤੇ 'ਚ ਰੋਕਿਆ ਜਦੋਂ ਖਾਸਾ ਓਵਰ ਪੀਜੀ ਦੇ ਇਲਾਕੇ ਇਸ ਨੂੰ ਚੈੱਕ ਕਰ ਹੁੰਦੇ ਇਸਨੇ ਜਿਹੜਾ ਬੈਗ ਪਾਇਆ ਸੀ ਪਿਛੂ ਦੇ ਕੋਲੋਂ ਮੋਟਰਸਾਈਕਲ ਸਵਾਰ ਸੀਗਾ ਇਹਨੂੰ ਜਦੋਂ ਚੈੱਕ ਕੀਤਾ ਇਹਦੇ ਕੋਲੋਂ 6 ਕਿਲੋ ਹੈਰੋਇਨ ਜਿਹੜੀ ਆ ਉਹ ਬਰਾਮਦ ਹੋਈ ਹੈ ਇਹਨੇ ਆਪਣੀ ਟੀਮ ਨਾਲ ਰੋਕ ਕੇ ਇਹਨੂੰ ਜਿਹੜਾ ਬਰਾਮਦ ਕੀਤਾ ਜੋ ਕਾਰਵਾਈ ਅਮਲ ਚ ਜਾਂਦੀ ਗਈ ਹੈ ਇਸ ਦਾ ਨਾਮ ਜਿਹੜਾ ਵਾ ਜੋਬਨਪੀਤ ਸਿੰਘ ਸੰਨ ਅਫਰ ਭਜਨ ਸਿੰਘ ਵਸੀ ਨਾਲ ਲਈ ਠਾਣਾ ਖਾਲੜਾ ਇਹ ਖੇਪੇ ਕੋਲ 6 ਕਿਲੋ ਦੀ ਬਰਾਮਦ ਜਿਹੜੀ ਇਹਦੇ ਹੋਈ ਹੈ ਔਰ ਇਹਦੇ ਸਬੰਧ ਹੋਇਆ ਮੋਬਾਈਲ ਸਰਚ ਕਰਨ ਤੇ ਜਿਹੜਾ ਇਹ ਕਿ ਪਾਕਿਸਤਾਨ ਤੋਂ ਮਨਵਾਇਸੀ ਨੇ ਉੱਥੇ ਬੇਸ ਮੰਨ ਲਓ ਜਿਹੜਾ ਹੈਗਾ ਉਹਨਾਂ ਦਾ ਉਹਨਾਂ ਦਾ ਸਬੰਧ ਹੈ ਜਿਹਨਾਂ ਨੇ ਉਹ ਖੇੇ ਬਰਾਮਤ ਜਿਹੜੀ ਅਸੀਂ ਆਏ ਬਰਾਮਤ ਕੀਤੀ ਹੈ ਇਹਦੇ ਖਿਲਾਫ ਇਹ ਮਕਦਮਾ ਨੰਬਰ 295 ਅ ਜੁਰਮਾ 21C 485 ਐਨਡੀਪੀਐਸ ਸੈਕਟਰ ਦਾ ਥਾਣਾ ਟਿੰਡਾ ਸਾਡਾ ਜਿਹੜਾ ਸਬਡਿਵੀਜ਼ਨ ਦਾ ਉਹਦੇ ਵਿੱਚ ਦਰਜ ਕੀਤਾ ਬਾਕੀ ਇਹ ਜਿਹੜੀ ਹੈ ਤੇ ਤਫਤੀਸ਼ ਜਿਹੜੀ ਯਾਰੀ ਹੈ ਕਿ ਉਹ ਇਹ ਕਿੰਨੂੰ ਇਹਨੇ ਸਪਲਾਈ ਕਰਨਾ ਸੀ ਉਹ ਹੀ ਤਹਿਕੀਕ ਕਰਾਂਗੇ ਇਹਨੇ ਉਹਨੂੰ ਕਿਨੇ ਸਰੇ ਦਿੱਤੇ ਇਹ 23 24 ਸਾਲ ਹੋ ਗਏ ਜਿਹਨੀ ਜਿਹੜੀ ਛੋਟੀ ਉਮਰ ਦਾ ਆਜਾ ਜਿਸ ਦਾ ਨਾਮ ਹੈ ਲੱਗਦਾ ਕਿ ਕਲਾ ਜਿੱਕੇ ਨਾਲ ਸਾਥੀ ਨਹੀਂ ਹੋਣਦੇ ਤੇ ਉਹ ਕੋਸ਼ਿਸ਼ ਕਰ ਰਹੇ ਹਨ ਨਾ ਸਮਾਂ ਥੋੜਾ ਸੀਗਾ ਕੱਲ ਲੇਟ ਆਵਰ ਦਾ ਪਰਚਾ ਬਾਕੀ ਇਹ ਵੀ ਸ਼ਾਮ ਦੀ ਨਾਜ਼ਰ ਮਾਨ ਲੈ ਕੇ ਹੋਰ ਗੱਲ ਕਰਾਂਗੇ ਕਿ ਇਹ ਪਾਕਿਸਤਾਨ ਤੋਂ ਕਿੱਥੋਂ ਕਿੱਥੋਂ ਮੰਗਾਈਏ ਤੇ ਨੇ ਸਪਲਾਈ ਕਿੰਨੂੰ ਕਰਨੀ ਸੀ ਇਹ ਵੀ ਗੱਲ ਤਾਂ ਰੱਖਿਆ ਹੁੰਦੇ ਨੇ ਕਿ ਸਾਡੀ ਮੁਸ਼ਕਿਲ ਹੈ ਸਰ ਹੋਰ ਵੀ ਇਹਦੇ ਲਿੰਕ ਨੂੰ ਹੋਣ ਜਾਂ ਹੋਰ ਕਿਹੜੇ ਖੇਤਰੇ ਕੋਲ ਹੋਵੇ ਜਾਂ ਇਹਦੇ ਸਾਥੀਆਂ ਕੋਲ ਹੋਵੇ ਤਾਂ ਦੋ ਹੋ ਸਕਰੀ ਹੈ ਇਦੇ ਬਾਰੇ ਹੁਣ ਫਾਸਪੇਸ਼ਕਨ ਚੱਲੇ ਆ ਜਿਹੜਾ ਜੈਸਾਬ ਦੇ ਪੁਲਿਸ ਰਿਮਾਰਡ ਲੈ ਕੇ ਫਿਰ ਇਹ ਵੀ ਛਾਂਨੀ ਦੁਬਾਰਾ ਸਟਾਰਟ ਕਰਾਂਗੇ ਸਰ ਪਹਿਲਾਂ ਵੀ ਕੋਈ ਮੁਕਾਬਲੇ ਬਿਨਰ ਤੇ ਮਾਮਲਾ ਖੋਤੇ ਦਰਜ ਨਹੀਂਗਾ ਸਭ ਨੇ ਜਿਹੜਾ ਫੋਨ ਚੈੱਕ ਕਰਕੇ ਪਤਾ ਲੱਗਾ ਕਿ ਹੈਕ ਸਰ ਨੂੰ ਪਤਾ ਲੱਗਾ ਪਾਕਿਸਤਾਨ ਦੇ ਕਿਸ ਸ਼ਸਤਰ ਦੇ ਨੰਬਰ ਤੇ ਕੋਈ ਨਾਮ ਤਾਂ ਨਹੀਂ ਪਤਾ ਲੱਗ ਗਿਆ ਫੋਨ ਤੇ ਨੰਬਰ ਵੀ ਹੈ ਗਿਆ ਲੇਕਿਨ ਇਸ ਵੇਲੇ ਡਿਸਕਲੋਜ਼ ਨਹੀਂ ਕਰਾਂਗੇ ਫਸਟ ਹਮ ਸਾਰਾ ਕੁਝ ਦੱਸਿਆ ਜਾਊਗਾ ਮਾਮਲੇ ਦੇ ਵੀ ਰੇਡੀ ਗੀਤੀ ਕੋਈ ਇਹਦੇ ਟਿਕਾਣੇ ਤੇ ਜਿਹੜੇ ਨਾਗਰਿਕਾਂ ਨਾਲ ਨਾਗਰਿਕ ਹਾਂਜੀ ਨਾਗਰਿਕ ਥਾਣਾ ਖਾਦਾ ਇਹ ਵੀ ਨਹੀਂ ਤਾਂ ਮੁੰਡਾ ਤੁਹਾਨੂੰ ਉਹ ਅਨੇ ਉਥੇ ਕਿਤੇ ਸੀ ਉਥੋਂ ਨਹੀਂ ਅਜੇ ਕੁਝ ਹੋਰ ਮਿਲਿਆ ਫਿਰ ਆਇਆ ਇੱਕ ਮਿਲਿਆ ਬਾਕੀ ਦੀ ਪੁੱਛ ਇਸ ਦੇ ਦੌਰਾਨ ਪਤਾ ਲੱਗੂਗਾ ਉਹ ਸਰ ਇਹ ਕਦੋਂ ਤੋਂ ਐਕਟਿਵ ਸਰ ਇਹ ਇੱਕ ਸਾਲ ਤੋਂ ਇੱਕ ਸਾਲ ਜਿੰਨੇ ਹੀ ਪਾ ਸਕਦੇ ਉਹਦੇ ਬਾਰੇ ਨਹੀਂ ਅਜੇ ਨੇ ਕਲੀਅਰ ਕੀਤਾ ਲੇਕਿਨ ਸਾਲ ਤੋਂ ਐਕਟਿਵ ਹੈ ਇਹ ਪੁੱਛ ਇਸ ਦੇ ਦੌਰਾਨ ਪਤਾ ਲੱਗਾ ਮੋਬਾਈਲ ਦੇ ਸਾਲ ਕਦੋਂ ਕੀ ਕਰਦਾ ਸਰ ਇਹ ਫ੍ਰੀ ਹੈ ਫਸਟ ਤੋਂ ਬਾਅਦ ਕਰੀਏ ਇਹ ਮਨੀ ਲੈ ਕੇ ਤਰਾ ਕੁਝ ਸਾਲੀ ਇਹ ਅਰਨੀ ਮਨੀ ਟਾ ਰਨਿੰਗ ਬੰਨ੍ਹੇ